ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਦਾ ਇੱਕ ਅਜਿਹਾ ਤੁਹਾਨੂੰ ਪਿੰਡ ਦਿਖਾਵਾਂਗੇ ਜੋ ਇਸ ਵੇਲੇ ਪੂਰੀ ਤਰ੍ਹਾਂ ਉੱਜੜ ਚੁੱਕਿਆ ਹੈ।
बहुत बड़ा परिवार था, बहुत बड़ा मोहल्ला था और बहुत खुशियां थियां। अज समझ लो कि कुछ भी नहीं है।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੇ ਘਰਾਂ ਨੂੰ ਛੱਡ ਕੇ ਤਾਲੇ ਲਗਾ ਕੇ ਪਿੰਡ ਚੋਂ ਜਾ ਚੁੱਕੇ ਹਨ। ਕੀ ਕਾਰਨ ਹੈ ਲੋਕਾਂ ਦਾ ਉੱਥੋਂ ਜਾਣਾ, ਇਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ।
ਕਿੰਨਾ ਹਰਿਆ ਭਰਿਆ ਯਾਨੀ ਕਿ ਇਹ ਸੀਗਾ ਸਵਰਗ ਕਹਿਣ ਵਾਲਾ ਯਾਨੀ ਕਿ ਪਿੰਡ ਅੱਜ ਉੱਜੜ ਕੇ ਯਾਨੀ ਕਿ ਬੈਠਿਆ ਹੋਇਆ।
ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦਾ ਇਹ ਪਿੰਡ ਹੈ। ਕਿਉਂ ਲੋਕ ਇਸ ਪਿੰਡ ਨੂੰ ਛੱਡ ਕੇ ਬਾਹਰ ਜਾ ਰਹੇ ਨੇ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਤੁਹਾਨੂੰ ਖਾਲੀ ਘਰ ਦਿਖਾਈ ਦੇ ਰਹੇ ਨੇ, ਕਿਉਂਕਿ ਜੋ ਇੱਥੋਂ ਦੇ ਲੋਕ ਹੈ ਉਹ ਪਿੰਡ ਛੱਡ ਕੇ ਬਾਹਰ ਜਾ ਚੁੱਕੇ ਨੇ। ਕੀ ਕਾਰਨ ਹੈ, ਕਿਉਂ ਲੋਕ ਪਿੰਡ ਛੱਡ ਕੇ ਬਾਹਰ ਜਾ ਰਹੇ ਨੇ, ਇਹਨੂੰ ਲੈ ਕੇ ਅਸੀਂ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਹੈ। ਅਗਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।
ਸਾਡੇ ਅੱਖਾਂ ਦੇ ਅੰਦਰ ਹੰਝੂ ਆਉਂਦੇ। ਕਿੰਨਾ ਹਰਿਆ ਭਰਿਆ ਯਾਨੀ ਕਿ ਇਹ ਸੀਗਾ ਸਵਰਗ ਕਹਿਣ ਵਾਲਾ ਯਾਨੀ ਕਿ ਪਿੰਡ ਅੱਜ ਉੱਜੜ ਕੇ ਯਾਨੀ ਕਿ ਬੈਠਿਆ ਹੋਇਆ। ਯਾਨੀ ਕਿ ਇਹਦੇ ਵਿੱਚ ਅੱਜ ਅਸੀਂ ਇੱਕ ਦੂਜੇ ਨੂੰ ਤ- ਮਿਲਣ ਨੂੰ ਵੀ ਕਦੇ ਕਿਸੇ ਪ੍ਰੋਗਰਾਮ ਦੀ ਕਿਸੇ ਪ੍ਰੋਗਰਾਮ ਨੂੰ ਦੇਖਿਆ ਜਾਂਦਾ ਵੀ ਕਿਸੇ ਪ੍ਰੋਗਰਾਮ ਹੋਵੇ ਸਾਡੇ ਪਿੰਡ ਜਾਂ ਸ- ਕਿਸੇ ਦੇ ਘਰ ਕੋਈ ਪ੍ਰੋਗਰਾਮ ਹੋਵੇ ਕਿਤੇ ਬਾਹਰ, ਜਦੇ ਉਹ ਸਾਨੂੰ ਬੁਲਾਉਂਦੇ ਆ ਤਾਂ ਅਸੀਂ ਉਸ ਘਰ ਉੱਥੇ ਜਾਈਦਾ ਗਾ ਤਾਂ ਅਸੀਂ ਕਿਸੇ ਨੂੰ ਮਿਲੀਦਾ ਗਾ, ਜਾਂ ਕਿਸੇ ਦੀ ਕੋਈ ਕਦੇ ਡੈਥ ਹੋ ਜਾਂਦੀ ਤਾਂ ਅਸੀਂ ਉੱਥੇ ਮਿਲੀਦਾ ਗਾ। ਅੱਜ ਸਾਡੇ ਇੱਕ ਭਰਾ ਦੀ ਡੈਥ ਹੋਈ, ਉਹਨਾਂ ਨੇ ਉਹਨਾਂ ਦੇ ਸਿਸਟਰ ਨੇ ਇੱਥੇ ਲਿਆਉਣ ਨੂੰ ਮਨਾ ਕਰ ਦਿੱਤਾ ਵੀ ਅਸੀਂ ਇੱਥੇ ਨਹੀਂ ਲੈ ਕੇ ਜਾਣਾ। ਵੀ ਦੱਸੋ ਬਈ ਯਾਨੀ ਕਿ ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਅਸੀਂ ਕਿੱਦਾਂ ਇਹਨਾਂ ਨੂੰ ਲੈ ਕੇ ਜਾਈਏ, ਅਸੀਂ ਉੱਥੇ ਕਿੱਦਾਂ ਕਰਾਂਗੇ, ਕਿਆ ਕਰਾਂਗੇ ਨਹੀਂ, ਹੈ ਨਾ ਜੀ। ਉਹ ਅੱਜ ਉਹਨਾਂ ਦੀ ਅਮ, ਭੁੰਗਾ ਹੈ, ਉਹਨਾਂ ਦੀ ਸਿਸਟਰ ਹੈਗੀ ਉੱਥੇ ਉਹਨੂੰ ਕਰ ਰਹੇ। ਦੱਸੋ ਅਸ- ਸਾਡੇ ਇੰਨੇ ਨਾਕਾਮੀ ਹੋ ਗਈ, ਅਸੀਂ ਨਾ ਉੱਥੇ ਪਹੁੰਚਣ ਲਾਇਕ ਤੇ ਨਾ ਉਹ ਇੱਥੇ ਲਿਆਉਣ ਲਾਇਕ ਹੈ, ਤੇ ਅਸੀਂ ਕਿੱਦਾਂ ਯਾਨੀ ਕਿ ਉਹਨੂੰ ਕਰੀਏ। ਸਾਡੇ ਅੱਖਾਂ 'ਚ ਹੰਝੂ ਆਉਂਦੇ ਆ, ਅੱਜ ਵੀ ਆਉਂਦੇ ਔਰ ਕਦੇ ਅਸੀਂ ਇਕੱਲੇ ਬੈਠ ਕੇ ਸੋਚਦੇ ਹਾਂ ਤੇ ਅਸੀਂ ਇਸ ਚੀਜ਼ ਨੂੰ ਕਰਦੇ ਹਾਂ। ਅਸੀਂ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਅਹ, ਮ, ਦੀ ਅਹ, ਸੋਚੋ, ਔਰ ਜੇ ਕੋਈ ਅਸੀਂ ਇਹਨਾਂ ਦੇ ਪੁੱਠੇ ਕੰਮ ਕਰਾਣੇ ਹੋਣ ਤਾਂ ਇਹਨਾਂ ਨੂੰ ਜਿਹੜਾ ਮਰਜ਼ੀ ਸਿਫਾਰਿਸ਼ ਲਗਾਵੇ, ਇਹ ਯਾਨੀ ਕਿ ਝੱਟ ਉਸ ਸਿਫਾਰਿਸ਼ ਨੂੰ ਮੰਨਦੇ, ਯਾਨੀ ਕਿ ਇਹਨਾਂ ਦੇ ਮੰਤਰੀ ਸਾਡੇ ਮੰਨਦੇ ਆ, ਬਾਕੀ ਇਹਨਾਂ ਕੋਲ ਕੋਈ ਕੰਮ ਨਹੀਂ, ਚਾਹੇ ਉਹ ਕਿਸੇ ਅਫਸਰ ਕੋਲ ਚੱਲ ਜਾਓ, ਕਿਸੇ ਅਹ, ਮਹਿਕਮੇ ਕੋਲ ਚੱਲ ਜਾਓ। ਮੈਂ ਜਦੋਂ ਅਹ, ਇੱਥੇ ਆਇਆ ਸੀਗਾ ਤੇ ਮੈਂ ਜੇ ਕਿਤੇ ਕੰਮ ਕਰਦਾ ਸੀਗਾ, ਉੱਥੋਂ ਇੱਥੇ ਆਇਆ, ਮੈਂ ਮ- ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲੈਟਰ ਪਾਏ ਵੀ ਸਾਡੇ ਪਿੰਡ ਬਾਰੇ ਸੋਚੋ। ਉਹਨਾਂ ਨੇ ਕਿਹਾ ਸਾਡੇ ਸ- ਮੈਂ ਸਾਡੇ ਆਪਣੇ ਇੱਥੇ ਡਿਪਾਰਟਮੈਂਟ ਦੇ ਅ, ਉਹਨਾਂ ਨੂੰ ਮੁਲਾਜ਼ਮਾਂ ਨੂੰ ਮਿਲੋ। ਅਸੀਂ ਫਿਰ ਚਿੱਠੀ ਪਾਈ, ਦੱਸੋ ਉਹ ਕਿਹੜਾ ਮੁਲਾਜ਼ਮ ਹੈ ਜਿਹਨੂੰ ਮਿਲੀਏ? ਇੱਥੇ ਤਾਂ ਕੋਈ ਮਿਲ ਕੇ ਖੁਸ਼ ਨਹੀਂ ਹੈਗਾ। ਸਾਡੀ ਬਹੁਤ ਮੰਦੀ ਹਾਲਤ ਹੈ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਸਾਡੇ ਵਜੂਦ ਨੂੰ ਬਚਾਓ, ਸਾਡੇ ਪਿੰਡ ਨੂੰ ਤੇ ਬਚਾਉਣਾ ਹੀ ਬਚਾਉਣਾ, ਸਾਡੇ ਇਸ ਜੋ ਕਲਚਰ ਹੈ ਇਹਨੂੰ ਬਚਾਓ, ਖਤਮ ਹੈ ਜਾਨੀ ਸਾਡਾ, ਨਹੀਂ ਤਾਂ ਅਸੀਂ ਯਾਨੀ ਕਿ ਇਕੱਲੇ ਇਕੱਲੇ ਹੋ ਜਾਣਾ, ਅਸੀਂ ਕਿਤੇ ਹੋਰ ਜਾ ਕੇ ਇੱਕ ਕਮਰੇ ਦੇ ਅੰਦਰ ਹੀ ਬੰਦੀ ਆ ਸਮਝ ਲਓ। ਅਸੀਂ ਸ਼ਹਿਰ ਦੇ ਅੰਦਰ ਰਹਿੰਦੇ ਹਾਂ, ਅਸੀਂ ਆਪਣੇ ਕੰਮ ਇੱਥੇ ਜੋ ਖੁੱਲਾ ਮਾਹੌਲ ਸੀਗਾ ਉਹ ਮਾਹੌਲ ਸਾਡੇ ਖਤਮ ਹੋ ਗਏ ਜੀ। ਸਾਡੀ ਰਿਕੁਐਸਟ ਹੈ ਜਾਂ ਤਾਂ ਇਹਨੂੰ ਹਿਮਾਚਲ ਚ ਮਿਲੋ ਤਾਂ ਜਾਂ ਫਿਰ ਸਾਨੂੰ ਸੁਵਿਧਾ ਦਿਓ ਕੋਈ, ਜੇ ਹੋ ਸਕਦੀ ਹੈ ਤੁਹਾਨੂੰ ਹੁਣ।
जी हालात थे इत्थों दे। बहुत बड़ा परिवार था, बहुत बड़ा मोहल्ला था और बहुत खुशियां थियां। अज समझ लो कि कुछ भी नहीं है।
ਤੇ ਕਿਉਂ ਲੋਕ ਛੱਡ ਕੇ ਪਿੰਡ ਜਾ ਰਹੇ, ਕਾਰਨ ਕੀ?
ਕਿਉਂ? ਕਾਰਨ ਇਹ ਹੈਗਾ ਜੀ, ਇੱਥੇ ਕੋਈ ਸੁਵਿਧਾ ਨਹੀਂ ਹੈ, ਕੋਈ ਡਾਕਟਰ ਨਹੀਂ ਹੈ, ਕੋਈ ਬੱਚਿਆਂ ਦੀ ਪੜ੍ਹਾਈ ਦਾ ਸਾਧਨ ਨਹੀਂ ਹੈ, ਕੋਈ ਇੱਥੇ ਅਮ, ਬਿਮਾਰ ਸ਼ਮਾਰ ਹੋ ਜਾਵੇ, ਕੋਈ ਆਉਣ ਜਾਣ ਦਾ ਸਾਧਨ ਨਹੀਂ ਹੈ। ਇੱਕ ਬੱਸ ਹੈ, ਸਵੇਰ ਨੂੰ ਆਉਂਦੀ ਹੈ, ਕਦੀ ਆਉਂਦੀ ਹੈ, ਕਦੀ ਨਹੀਂ ਆਉਂਦੀ। ਉਹ ਸਵੇਰ ਨੂੰ ਆਉਣੀ ਹੈ, ਸ਼ਾਮ ਨੂੰ ਵਾਪਸ ਚਲੀ ਜਾਣੀ ਹੈ। ਜੇ ਦਿਨ ਨੂੰ ਕੋਈ ਬਿਮਾਰ ਹੋ ਜਾਵੇ ਤਾਂ ਉਹਨਾਂ ਨੂੰ ਲਿਜਾਣਾ ਬਹੁਤ ਮੁਸ਼ਕਲ ਹੈ। ਉਹਦੀ ਬਿਮਾਰੀ ਸ਼ਮਾਰੀ ਦਾ ਕੋਈ ਇੱਥੇ ਸਾਧਨ ਨਹੀਂ ਹੈ, ਕੋਈ ਡਾਕਟਰ, ਕੋਈ ਬੀਪੀ ਚੈੱਕ ਕਰਨ ਵਾਲਾ ਨਹੀਂ, ਕੋਈ ਸ਼ੂਗਰ ਚੈੱਕ ਕਰਨ ਵਾਲਾ ਨਹੀਂ, ਕੋਈ ਛੋਟੀ ਮੋਟੀ ਬਿਮਾਰੀ ਵਾਲਾ, ਬੁਖਾਰ ਵਾਲਾ ਨਹੀਂ। ਇਸ ਕਰਕੇ ਅੱਗੇ ਤੇ ਅੱਗੇ ਜੋ ਵੀ ਮੁਹੱਲਾ ਹੈ, ਉਹ ਛੱਡ ਕੇ ਬਾਹਰ ਸ਼ਹਿਰਾਂ ਵਿੱਚ ਜਾ ਰਿਹਾ।
ਮਾਤਾ ਜੀ, ਦੇਖਿਆ ਘਰ ਵੀ ਕਾਫੀ ਗਰੀਬ ਘਰ ਹੈ, ਛੱਤਾਂ ਵੀ ਕੱਚੀਆਂ ਨੇ।
ਹਾਂਜੀ।
ਕਮਾਈ ਦਾ ਸਾਧਨ ਕੀ ਹੈ ਇੱਥੇ ਲੋਕ ਕਿੱਦਾਂ ਗੁਜ਼ਾਰਾ ਕਿੱਦਾਂ ਕਰਦੇ ਲੋਕ?
ਕਮਾਈ ਦਾ ਸਾਧਨ ਦੇਖੋ ਜੀ, ਕਮਾਈ ਦਾ ਸਾਧਨ ਇੱਥੇ ਕੋਈ ਨਹੀਂ ਹੈ। ਇੱਥੇ ਇਹੀ ਹੈ ਵੀ ਜੰਗਲਾਂ ਦੇ ਵਿੱਚ ਕੋਈ ਦਿਹਾੜੀ ਤਾਂ ਫਿਰ ਮਜ਼ਦੂਰੀ ਕਿਸ ਨੇ ਕੀਤੀ ਹੈ। ਤੁਸੀਂ ਆਪ ਸਮਝਦਾਰ ਹੋ ਵੀ ਇੰਨੀ ਮਹਿੰਗਾਈ ਦੇ ਵਿੱਚ ਜੇ ਕੋਈ ਸ਼ਾਮ ਨੂੰ ਦਿਹਾੜੀ ਕਰਕੇ ਆਉਂਦਾ ਹੈ ਤਾਂ ਉਹਦੀ ਕਿੱਦਾਂ ਗੁਜ਼ਰਾਨ ਹੋ ਸਕਦੀ ਹੈ? ਕਿਆ ਉਹ ਖਾਏਗਾ ਤਾਂ ਕਿਆ ਬਚਾਏਗਾ ਤਾਂ ਕਿਆ ਬਿਮਾਰੀ ਸ਼ਮਾਰੀ ਪਰ ਲਾਏਗਾ ਉੱਥੇ?
ਤੇ ਫਿਰ ਗੁਜ਼ਾਰਾ ਲੋਕ ਕਿੱਦਾਂ ਕਰਦੇ ਵੇ?
ਬਹੁਤ ਮੁਸ਼ਕਲ ਹੈ। ਤੁਸੀਂ ਮਕਾਨ ਦੇਖੀ ਹੈ, ਮਕਾਨ ਦੇਖੋ, ਤੁਸੀਂ ਮਕਾਨ ਦੇਖੇ, ਤੁਸੀਂ ਸਮਝ ਸਕਦੇ ਹੋ ਕਿੰਨੀ ਗੰਭੀਰੀ ਹੈ ਇੱਥੇ।
ਮਨ ਨਹੀਂ ਭਾਵੁਕ ਹੁੰਦਾ ਦੇਖ ਕੇ?
ਜੀ ਫਿਰ ਦੇਖੋ, ਜੇ ਮਨ ਭਾਵੁਕ ਹੋਵੇ ਫਿਰ ਅਸੀਂ ਕਰ ਕਿਆ ਸਕਦੇ ਹਾਂ? ਜੇ ਮਨ ਸਾਡਾ ਭਾਵੁਕ ਹੋ ਤਾਂ ਅਸੀਂ ਕਿਆ ਕਰ ਸਕਦੇ ਹਾਂ ਇਹਦੇ ਵਿੱਚ? ਸਾਡੀਆਂ ਮਜਬੂਰੀਆਂ। ਜੋ ਜਾਣ ਵਾਲੇ ਇੱਥੇ ਜਿਹਨਾਂ ਦੀ ਸਰਕਾਰੀ ਨੌਕਰੀ ਸੀ, ਉਹ ਤਾਂ ਛੱਡ ਕੇ ਚਲੇ ਗਏ, ਉਹਨੇ ਬਾਹਰ ਜ਼ਮੀਨਾਂ ਲਈਆਂ, ਮਕਾਨ ਪਾ ਲਏ। ਤਾਂ ਜਿਹੜੇ ਗਰੀਬ ਬੰਦਾ ਦਿਹਾੜੀ ਧੱਫੀ ਕਰਨ ਵਾਲਾ, ਉਹ ਕਿੱਥੇ ਨੂੰ ਜਾਵੇ? ਉਹਦੇ ਵਾਸਤੇ ਜੰਗਲੀ ਜਾਨਵਰ, ਉਹ ਵੀ ਨੁਕਸਾਨ ਕਰਦੇ।
ਜੰਗਲੀ ਜਾਨਵਰ ਵੀ ਕਹਿੰਦੇ ਇੱਥੇ ਕਿਸ ਤਰ੍ਹਾਂ ਦੇ ਜਾਨਵਰ ਇੱਧਰ ਦੇਖਣ ਨੂੰ ਮਿਲਦੇ?
ਜਾਨਵਰ ਤੇਂਦੂਏ ਆਉਂਦੇ, ਬਾਘ ਆਉਂਦੇ। ਖੇਤਾਂ ਵਿੱਚ ਤੁਸੀਂ ਜਾ ਕੇ ਦੇਖ ਲਓ, ਕੋਈ ਫਸਲ ਨਹੀਂ ਹੁੰਦੀ, ਸਾਨੂੰ ਕੋਈ ਰਾਸ਼ਨ ਨਹੀਂ ਮਿਲਦਾ। ਇਹ ਕਦੀ ਕਦਾਈ ਦਸ ਪੰਦਰਾਂ ਕਿਲੋ, ਦਸ ਕਿਲੋ ਕਣਕ ਮਿਲੀ ਤਾਂ ਕਣਕ ਥੋੜੀ ਖਾਣੀ ਹੈ ਅਸੀਂ, ਨਾਲ ਰਾਸ਼ਨ ਵੀ ਚਾਹੀਦਾ ਸਾਨੂੰ। ਕੋਈ ਰਾਸ਼ਨ ਨਹੀਂ, ਸਾਨੂੰ ਕੋਈ ਸੁਵਿਧਾ ਨਹੀਂ ਇੱਥੇ। ਯਾਨੀ ਕਿ ਸਰਕਾਰ ਵੱਲੋਂ ਸਾਨੂੰ ਕੋਈ ਸੁਵਿਧਾ ਨਹੀਂ ਹੈ ਇੱਥੇ, ਕੋਈ ਸੁੱਖ ਨਹੀਂ। ਜਦ ਅਮ, ਕੇਜਰੀਵਾਲ ਬਣਿਆ ਤਾਂ ਇਹਨਾਂ ਦਾ ਸਾਰਾ ਰੌਲਾ ਪਿਆ ਵੀ ਜੀ ਹਜ਼ਾਰ ਹਜ਼ਾਰ ਰੁਪਈਆ ਹਰ ਮਹਿਲਾ ਨੂੰ ਅ, ਮਹੀਨਾ ਲੱਗਾ। ਅੱਜ ਪੁੱਛੋ, ਅੱਜ ਕੋਈ ਨਹੀਂ ਪੁੱਛਦਾ, ਕੋਈ ਹਜ਼ਾਰ ਰੁਪਈਆ ਨਹੀਂ, ਕੋਈ ਕੁਛ ਨਹੀਂ, ਕੋਈ ਆਮਦਨ ਨਹੀਂ ਕਿਸੇ ਕਿਸਮ ਦੀ ਕੋਈ। ਉਹੀ ਪੰਦਰਾਂ ਸੌ ਰੁਪਈਆ ਪੈਨਸ਼ਨ ਲੱਗੀ ਹੋਈ ਹੈ, ਉਸ ਪੰਦਰਾਂ ਸੌ ਰੁਪਏ ਪੈਨਸ਼ਨ ਵਿੱਚ ਹੀ ਅਸੀਂ ਆਪਣੀ ਗੁਜ਼ਰਾਨ ਕਰੀਦੀ ਹੈ।
ਤਾਂ ਮਾਤਾ, ਜਿੱਦਾਂ ਹੁਣ ਨੌਜਵਾਨ, ਕਾਫੀ ਨੌਜਵਾਨ ਇਸ ਪਿੰਡ ਦੇ ਦੱਸੇ ਜਾ ਰਹੇ ਆ, ਰਿਸ਼ਤੇ ਨਹੀਂ ਹੁੰਦੇ।
ਹਾਂਜੀ। ਹਾਂਜੀ, ਰਿਸ਼ਤੇ ਨਹੀਂ ਹੁੰਦੇ, ਕੋਈ ਪੁੱਛਦਾ ਨਹੀਂ। ਜੇ ਕੋਈ ਰਿਸ਼ਤਾ ਕਰਦਾ ਤਾਂ ਅਗਲੇ ਬੋਲਦੇ ਤਾਂ ਸੁਵਿਧਾ ਕੋਈ ਨਹੀਂ, ਆਉਣ ਜਾਣ ਦੀ ਕੋਈ ਸੁਵਿਧਾ ਨਹੀਂ ਇੱਥੇ, ਕੋਈ ਰਿਸ਼ਤਾ ਨਹੀਂ ਕਰਦਾ। ਕਾਫੀ ਇੱਥੇ ਸਾਡੇ ਕੋਲ ਪੰਜਾਹ ਮੁੰਡੇ ਕੁਆਰੇ ਹੋਣੇ।
ਤੇ ਰਾਤ ਨੂੰ ਕੋਈ ਬਿਮਾਰ ਹੋ ਜਾਂਦਾ ਫਿਰ
ਇਹ ਰਾਤ ਨੂੰ ਬ- ਬਹੁਤ ਮੁਸ਼ਕਲ ਹੈ।
ਕੀ ਜਾਂ ਕਿੱਥੇ ਲੈ ਜਾਂਦੇ?
ਕਿਤੇ ਕਿਤੇ ਵੀ ਨਹੀਂ ਜਾਣਾ, ਉਹ ਘਰ ਹੀ ਉਹਨੂੰ ਦੇਣਾ ਕੁਝ ਬਣਾ ਕੇ ਕਾੜੂ, ਬਚੀ ਜਾਂਦਾ ਤਾਂ ਵੀ ਠੀਕ ਹੈ, ਮਰੀ ਜਾਂਦਾ ਤਾਂ ਵੀ ਠੀਕ ਹੈ। ਕੋਈ ਸਾਧਨ ਨਹੀਂ ਜਾਣ ਦਾ। ਜਿਹਦੇ ਬੰਦੇ ਘਰ ਨਹੀਂ ਜਾਂ ਜਿਹਦੇ ਸਿਰ ਪਰ ਬੰਦੇ ਨਹੀਂ, ਉਹਨਾਂ ਵਾਸਤੇ ਮੁਸ਼ਕਲ। ਜਿਹਦੇ ਬੱਚੇ ਬਾਹਰ ਬਾਹਰ ਵੀ ਕਿਆ ਕਰਦੇ, ਸਵੇਰ ਨੂੰ ਜਾਂਦੇ, ਸ਼ਾਮ ਨੂੰ ਘਰ ਆ ਜਾਂਦੇ। ਜੋ ਦਸ ਪੰਦਰਾਂ ਹਜ਼ਾਰ ਰੁਪਇਆ ਮਹੀਨੇ ਦਾ ਲੈਂਦੇ ਵੀ ਨਾ, ਤਾਂ ਉਹ ਤੁਸੀਂ ਦੱਸੋ ਦਸ ਪੰਦਰਾਂ ਹਜ਼ਾਰ ਵੀ ਪੰਜ ਸੱਤ ਹਜ਼ਾਰ ਦਾ ਤੇਲ ਲੱਗ ਜਾਂਦਾ, ਫਿਰ ਕਿਆ ਬਚਦਾ ਵਿੱਚ?
ਆਪਣਾ ਇਹ ਚੈਨਲ ਚਲਾਉਂਦਾ ਜੀ, ਕਰਮ ਸੈਣੀ ਬਲੌਗਸ। ਇਹ ਭਾਜੀ ਇਲਾਕਾ ਮੈਂ ਇੱਧਰ ਘੁੰਮਦਾ ਆ, ਕਾਫੀ ਪ੍ਰੋਬਲਮ ਆ, ਘੁੰਮਦੇ ਘੁੰਮਾਉਂਦੇ ਇੱਧਰ ਆਏ ਆ। ਪਹਿਲਾਂ ਵੀ ਇੱਕ ਵੀਡੀਓ ਦੇਖੀ ਸੀਗੀ, ਲੋਕਾਂ ਦੀ ਬਹੁਤ ਵੱਡੀ ਪ੍ਰੋਬਲਮ ਆ, ਇਹ ਲੋਕਾਂ ਨੂੰ ਸਹੂਲਤ ਨਹੀਂ ਹੈਗੀ। ਤਾਂ ਕਰਕੇ ਜਦੋਂ ਫਿਰ ਮੈਂ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਮਾਤਾ ਜੀ ਹੁਣੀ ਭਾਵੁਕ ਹੋ ਗਏ ਕਿ ਸਾਨੂੰ ਤਾਂ ਕੋਈ ਸਹੂਲਤ ਨਹੀਂ ਹੈਗੀ, ਅਸੀਂ ਤਾਂ ਇੱਥੇ ਅ, ਸਾਡੇ ਘਰ ਸਾਰਾ ਪਿੰਡ ਉੱਜੜ ਗਿਆ ਆ ਤੇ ਘਰਾਂ ਦੇ ਘਰ ਖਾਲੀ ਹੋ ਗਏ ਆ। ਉਦੋਂ ਦੱਸਿਆ ਸੀ ਇਹਨਾਂ ਨੇ ਕਿ ਸੌ ਘਰ ਸੀ, ਉਹਨਾਂ ਚੋਂ ਸਿਰਫ ਦਸ ਘਰ ਵੀਹ ਘਰ ਰਹਿ ਗਏ ਆ ਤੇ ਇਹ ਇੱਧਰ ਕਾਫੀ ਪ੍ਰੋਬਲਮ ਆ ਵੀਰੇ।
ਹੋਰ ਵੀ ਇਸੇ ਇਲਾਕੇ ਦੇ ਇਦਾਂ ਦੇ ਹਾਲਾਤ ਸੀ ਜੇ ਇਹੀ ਪਿੰਡ?
ਕਾਫੀ ਕਾਫੀ ਇਦਾਂ ਦੇ ਪਿੰਡ ਆ, ਕੰਢੀ ਦਾ ਏਰੀਆ ਕਾਫੀ ਇਦਾਂ ਦਾ ਉੱਜੜ ਚੁੱਕਾ ਹੈ ਜਾਂ ਕਹਿ ਸਕ- ਚ- ਸਕਦੇ ਹਾਂ ਕਿ ਖਾਲੀ ਹੋ ਗਿਆ ਆ। ਅ ਮਹਿੰਗਰੋਵਾਲ ਸਾਈਡ ਹੋ ਗਿਆ ਜਾਂ ਇੱਧਰ ਕੋਟ ਪਟਿਆਲ ਸਾਈਡ ਹੋ ਗਿਆ, ਕਾਫੀ ਜਿਹੜੇ ਪਿੰਡ ਵਾ ਇਹ ਖਾਲੀ ਹੋ ਗਏ ਆ, ਮਤਲਬ ਲੋਕੀ ਛੱਡ ਛੱਡ ਕੇ ਕੋਈ ਦੂਸਰੇ ਸ਼ਹਿਰਾਂ 'ਚ ਜਾਈ ਜਾਂਦੇ ਆ।
ਮੈਂ ਤੁਹਾਡੀ ਵੀਡੀਓ ਦੇਖਣ ਦੇ ਕੱਲ ਪਰਸੋਂ ਵੀ ਜੰਗਲੀ ਜਾਨਵਰ, ਤੁਸੀਂ ਇੱਕ ਵੀਡੀਓ ਦਿਖਾ ਰਹੇ, ਜੰਗਲੀ ਜਾਨਵਰ ਮਿਲ ਜਾਂਦਾ।
ਜੰਗਲੀ ਜਾਨਵਰ ਬਹੁਤ ਬਹੁਤ ਜ਼ਿਆਦਾ ਜੰਗਲੀ ਜਾਨਵਰ ਹੈ ਵੀਰੇ, ਇਹ ਮਤਲਬ ਜਿੱਦਾਂ ਇਹ ਪਿੰਡ ਵਾਲੇ ਵੀ ਦੱਸਦੇ ਆ ਕਿ ਤੇਂਦੂਆ ਇੱਧਰ ਹੈ, ਕਾਫੀ ਹੈ ਤੇਂਦੂਆ ਤਾਂ, ਤੇ ਜੰਗਲਾਂ 'ਚ ਕਾਫੀ ਜਿੱਦਾਂ ਘਰਾਂ 'ਚ ਵੀ ਕਹਿੰਦੇ ਆ ਵੜਦੇ ਆ।
ਖੂਬਸੂਰਤ ਇਲਾਕਾ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਪਰ ਜਿੱਦਾਂ ਹੁਣ ਇਹਨਾਂ ਦੇ ਕੋ ਕਹਿ ਲਈਏ ਲੱਗ ਗਿਆ ਕਿ ਉੱਜੜ ਗਿਆ ਪੂਰਾ ਇਲਾਕਾ ਹੈ ਨਾ, ਇੰਨੀ ਖੂਬਸੂਰਤੀ ਇਸ ਇਲਾਕੇ 'ਚ, ਫਿਰ ਵੀ ਲੋਕ ਛੱਡ ਕੇ ਜਾ ਰਹੇ।
ਜੀ। ਬਿਲਕੁਲ ਜੀ, ਖੂਬਸੂਰਤੀ ਭਾਜੀ ਅਹ ਲੋਕਾਂ ਨੂੰ ਲੱਗਦੀ ਹੈ, ਜਿਹੜੇ ਦੂ- ਦੂਰ ਰਹਿੰਦੇ ਆ ਉਹਨੂੰ ਖੂਬਸੂਰਤ ਲੱਗਦਾ, ਪਰ ਜਿਹੜੇ ਉਹ ਲੋਕ ਇੱਥੇ ਰਹਿੰਦੇ ਆ ਉਹਨਾਂ ਦਾ ਦਰਦ ਤਾਂ ਇਹੀ ਜਾਣ ਸਕਦੇ ਆ ਨਾ ਜੀ।
ਲੱਗਦੇ ਨੇ ਜੋ ਇੱਧਰ ਲੋਕ ਆਉਂਦੇ ਨੇ, ਉਹਨਾਂ ਵਾਸਤੇ ਖਤਰਾ ਭਰਿਆ ਹੈਗਾ, ਆਉਣਾ ਬੜਾ ਮੁਸ਼ਕਲ ਹੈ, ਕਿਸੇ ਵੇਲੇ ਜਾਨ ਜਾ ਸਕਦੀ, ਜੰਗਲੀ ਜਾਨਵਰ ਘੁੰਮਦੇ ਨੇ।
ਨਹੀਂ, ਜਾਨ ਭਾਜੀ ਇਦਾਂ ਕਹਿ ਸਕਦੇ ਜਾਨਵਰ ਐ ਨਹੀਂ ਆ ਕਿ ਅਟੈਕ ਕਰਦਾ ਆ, ਕਿ ਕਹਿੰਦੇ ਹੁੰਦੇ ਬੰਦੇ ਤੋਂ ਬਾਅਦ ਕੋਈ ਵੱਡਾ ਜਾਨਵਰ ਤਾਂ ਹੈ ਨਹੀਂ, ਬੰਦੇ ਤੋਂ ਹਰੇਕ ਜਾਨਵਰ ਡਰਦਾ ਆ, ਪਰ ਜੇ ਅਸੀਂ ਜਾਨਵਰ ਨੂੰ ਤੰਗ ਕਰਾਂਗੇ ਜਾਨਵਰ ਤਾਂ ਫੇਰ ਹੀ ਵੜਦਾ ਆ ਜੀ। ਉਹਦਾ ਜਾਨਵਰ ਜਾਂਦੇ ਆ, ਨਿਕਲ ਜਾਂਦੇ ਆ, ਐ ਨਹੀਂ ਹੈਗਾ ਕੋਈ ਜਾਨੀ ਨੁਕਸਾਨ ਇੱਥੇ ਕਰਦਾ ਆ। ਪਰ ਜਿੱਦਾਂ ਹੁਣ ਬਾਂਦਰ ਆ, ਬਾਂਦਰ ਫਸਲਾਂ ਦਾ ਉਜਾੜਾ ਕਰਦੇ ਆ, ਮੇਨ ਪ੍ਰੋਬਲਮ ਤਾਂ ਇੱਧਰ ਬਾਂਦਰ ਦੀ ਆ ਨਾ, ਇਹ ਫਸਲ ਨਹੀਂ ਬੀਜ ਸਕਦੇ ਲੋਕ।